ਅਸੀਂ ਇਸ ਟਾਈਮ ਤੇ ਸੁੰਦਰ ਜੁਐਲਰਸ ਤੇ ਆਏ ਹਾਂ ਤੇ ਬੜਾ ਹੀ ਇੰਪੋਰਟੈਂਟ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ ਕਿ ਗੋਲਡ ਦਾ ਰੇਟ ਕਿਉਂ ਵੱਧ ਰਿਹਾ, ਲਗਾਤਾਰ ਵੱਧ ਰਿਹਾ ਹੈ, ਵੱਧਦਾ ਹੀ ਜਾ ਰਿਹਾ ਹੈ। ਪੱਚੀ ਡੇਜ਼ ਤੋਂ ਲਗਾਤਾਰ ਗੋਲਡ ਦਾ ਰੇਟ ਵੱਧ ਰਿਹਾ। ਕਿਉਂ ਵੱਧ ਰਿਹਾ ਹੈ? ਕੀ ਰੀਜ਼ਨ ਨੇ? ਕੀ ਉਹਦੇ ਡੋਮੈਸਟਿਕ ਰੀਜ਼ਨ ਨੇ, ਇੰਟਰਨੈਸ਼ਨਲ ਰੀਜ਼ਨ ਨੇ? ਤੇ ਵੈਸੇ ਵੀ ਜਿਹੜੇ ਇੰਡੀਅਨ ਲੋਕ ਹੁੰਦੇ ਆ, ਉਹਨਾਂ ਨੂੰ ਗੋਲਡ ਖਰੀਦਣਾ ਬਹੁਤ ਪਸੰਦ ਹੁੰਦਾ ਹੈ। ਸੋ ਅਸੀਂ ਅੱਜ ਅ, ਇਸੇ ਗੱਲ ਦੇ ਉੱਪਰ ਗੱਲਬਾਤ ਕਰਾਂਗੇ, ਗੋਲਡ ਦਾ ਰੇਟ ਕਿਉਂ ਵੱਧ ਰਿਹਾ ਹੈ, ਸਾਨੂੰ ਖਰੀਦਣਾ ਚਾਹੀਦਾ ਹੈ ਕਿ ਨਹੀਂ ਖਰੀਦਣਾ ਚਾਹੀਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਗੋਲਡ ਦੇ ਰੇਟ ਹੋਰ ਵਧਣਗੇ ਜਾਂ ਨਹੀਂ ਵਧਣਗੇ। ਸਾਡੇ ਨਾਲ ਇਸ ਟਾਈਮ ਤੇ ਨੇ ਮਹਿੰਦਰ ਖੁਰਾਨਾ ਜੀ, ਜੋ ਕਿ ਐਮਡੀ ਨੇ ਸੁੰਦਰ ਜੁਐਲਰਸ ਦੇ। ਸਤਿ ਸ਼੍ਰੀ ਅਕਾਲ ਖੁਰਾਨਾ ਸਰ।
ਸਤਿ ਸ੍ਰੀ ਅਕਾਲ ਜੀ।
ਖੁਰਾਨਾ ਸਰ, ਅੱਗੇ ਤਾਂ ਅਸੀਂ ਤੁਹਾਡੇ ਕੋਲ ਵੇਖਦੇ ਹੁੰਦੇ ਕਿ ਕਲੈਕਸ਼ਨਸ ਤੁਹਾਡੇ ਕੋਲ ਬਹੁਤ ਸਾਰੀਆਂ ਆਈਆਂ ਹੁੰਦੀਆਂ। ਅੱਜ ਅਸੀਂ ਗੱਲ ਕਰਨ ਆਏ ਹਾਂ ਕਿ ਗੋਲਡ ਦਾ ਰੇਟ ਕਿਉਂ ਵੱਧ ਰਿਹਾ ਹੈ। ਸੋ ਬੜਾ ਇੰਪੋਰਟੈਂਟ ਮੁੱਦਾ ਹੈ, ਲੋਕਾਂ ਨੂੰ ਫਿਕਰ ਪਈ ਹੋਈ ਹੈ ਕਿ ਕੰਟੀਨਿਊਟੀ ਦੇ ਵਿੱਚ ਗੋਲਡ ਵੱਧ ਰਿਹਾ ਹੈ ਤੇ ਕਈਆਂ ਨੇ ਖਰੀਦਣਾ ਵੀ ਹੁੰਦਾ ਹੈ। ਭਾਵੇਂ ਫੈਸਟੀਵਲ ਦਾ ਸੀਜ਼ਨ ਨਹੀਂ ਹੈ, ਲੇਕਿਨ ਉਹਨਾਂ ਦੇ ਮਨ ਵਿੱਚ ਹੁੰਦਾ ਹੈ ਕਿ ਅਸੀਂ ਕੁਛ ਨਾ ਕੁਛ ਤੇ ਖਰੀਦਦੇ ਰਹਿੰਦੇ ਹੀ ਹਾਂ। ਸੋ ਰੀਜ਼ਨ ਕੀ ਹੈ? ਕਿ ਡੋਮੈਸਟਿਕ ਰੀਜ਼ਨ ਹੈ, ਇੰਟਰਨੈਸ਼ਨਲ ਰੀਜ਼ਨ ਹੈ, ਕਿਹੜੇ ਰੀਜ਼ਨਸ ਦੇ ਕਰਕੇ ਗੋਲਡ ਵੱਧ ਰਿਹਾ ਹੈ?
ਜੇ ਅੱਜ ਹੀ ਮੈਂ ਕਰੰਟ ਸਿਨੈਰੀਓ ਦੀ ਗੱਲ ਕਰਾਂ ਤੇ ਇਹ ਸਿਰਫ ਅਸੀਂ ਡੋਮੈਸਟਿਕ ਨਹੀਂ ਕਹਿ ਸਕਦੇ, ਕਿਉਂਕਿ ਇਹ ਬੇਸਿਕਲੀ ਅਗਰ ਇੰਡੀਆ ਅੰਦਰ ਗੋਲਡ ਦੀ ਵੈਲਿਊਏਸ਼ਨ ਜਿਹੜੀ ਆਉਂਦੀ ਹੈ, ਉਹ ਇੱਕ ਇੰਟਰਨੈਸ਼ਨਲ ਵੈਲਿਊ ਦੇ ਹਿਸਾਬ ਨਾਲ ਆਉਂਦਾ ਹੈਗਾ। ਅੱਜ ਜਿਹੜਾ ਇਮੀਡੀਏਟਲੀ ਜਿਹੜਾ ਗੋਲਡ ਵਧਿਆ ਹੈ, ਉਹਦੇ 'ਚ ਮੈਂ ਕਹਿਣਾ ਚਾਹਾਂਗਾ ਇਹ ਜੀਓ ਪੋਲੀਟੀਕਲ ਜਿਹੜੇ ਟੈਨਸ਼ਨਸ ਹੈਗੀਆਂ, ਉਹਦੇ ਕਰਕੇ ਤਾਂ ਵੱਧਦਾ ਹੀ ਵੱਧਦਾ ਹੈਗਾ, ਬਟ ਲਾਸਟ ਰੀਸੈਂਟਲੀ ਉਹਨਾਂ ਨੇ ਗੋਲਡ ਪੇਪਰ ਪਰਚੇਜ਼ ਕੀਤੇ ਗਏ ਆ। ਮੈਂ ਗੱਲ ਕਰਾਂ ਤੇ ਲੇਟੈਸਟ ਇਸ ਟਾਈਮ ਸ਼ੰਘਾਈ ਦੇ ਅੰਦਰ ਜੇ ਲੇਟੈਸਟ ਜਿਹੜੀ ਨਿਊਜ਼ ਆਈ ਹੈ, that is ਇਕਸਠ ਟਨ। ਅਗਰ ਮੈਂ ਇੰਡੀਅਨ ਕਰੰਸੀ ਗੱਲ ਕਰਾਂ ਤਾਂ ਇੱਕ ਅਪਰੋਕਸੀਮੇਟਲੀ ਤੀਹ ਹਜ਼ਾਰ ਕਰੋੜ ਰੁਪਏ ਦਾ ਉਹਨਾਂ ਨੇ ਡੈਫਰਡ ਕੰਟਰੈਕਟ ਸਾਈਨ ਕੀਤਾ ਹੈ। ਡੈਫਰਡ ਕੰਟਰੈਕਟ ਇਹਨੂੰ ਕਹੀਦਾ ਕਹੀਦਾ ਹੈ ਜਿਹਦੇ ਅੰਦਰ ਸਿਰਫ ਤੁਹਾਨੂੰ ਸਿਰਫ ਸੱਤ ਪਰਸੈਂਟ ਡਿਪੋਜ਼ਿਟ ਕਰਾਉਣਾ ਪੈਂਦਾ for the purchase of gold ਔਰ ਬਹੁਤ ਲੌਂਗ ਪੀਰੀਅਡ ਵਾਸਤੇ ਹੁੰਦਾ ਹੈਗਾ। ਮੈਂ ਜੇ ਮੈਂ ਅੱਜ ਹੀ ਗੱਲ ਕਰਾਂ ਤਾਂ ਇਹ ਜਾ ਕੇ ਤਕਰੀਬਨ ਸਪਟੰਬਰ ਅਕਤੂਬਰ ਜਾ ਕੇ ਮੈਚੁਰ ਹੁੰਦਾ ਹੈਗਾ, ਕਿਉਂਕਿ ਅੱਜ ਉਹਨਾਂ ਨੂੰ ਪਤਾ ਹੈ ਵੀ ਗੋਲਡ ਰੇਟ ਵਧਣਾ ਹੈਗਾ ਤੇ ਅੱਜ ਉਹਨਾਂ ਨੇ ਇਸ ਕਰਕੇ ਜਿਹੜਾ ਅਪਰੋਕਸੀਮੇਟਲੀ ਤੀਹ ਹਜ਼ਾਰ ਕਰੋੜ ਰੁਪੀਸ ਦਾ ਇਕਸਠ ਟਨ ਗੋਲਡ ਪਰਚੇਸ ਕੀਤਾ, ਜਿਹਦੇ ਕਰਕੇ ਇਮੀਡੀਏਟਲੀ ਜੰਪ ਆਇਆ। ਔਰ ਜਦੋਂ ਇਹ ਜੰਪ ਆਉਂਦਾ ਹੈ ਪੇਪਰ ਗੋਲਡ ਦੀ ਵਜ੍ਹਾ ਕਰਕੇ, ਅੱਜ ਠੀਕ ਹੈ ਮਾਰਕੀਟ ਦੇ ਅੰਦਰ ਹੋ ਸਕਦਾ ਉਹਨੇ ਫਿਜ਼ੀਕਲ ਗੋਲਡ ਪਰਚੇਸ ਨਹੀਂ ਕੀਤਾ, ਜਦੋਂ ਕੋਈ ਪੇਪਰ ਗੋਲਡ ਪਰਚੇਸ ਹੁੰਦਾ ਹੈ ਤੇ ਆਊਟ ਆਫ ਕੰਟਰੋਲ ਹੋ ਜਾਂਦਾ ਹੈ।
ਅੱਛਾ ਖੁਰਾਨਾ ਜੀ, ਇੱਕ- ਇੱਕ ਇੰਪੋਰਟੈਂਟ ਗੱਲ ਇਹ ਵੀ ਹੈ ਕਿ ਅ, ਅਗਰ ਤੁਸੀਂ ਇਹ ਤਾਂ ਕੋਈ ਐਗਜ਼ਾਮਪਲ ਦੇਣੀ ਹੋਵੇ, ਜਿਸ ਤਰ੍ਹਾਂ ਤੁਸੀਂ ਕਿਹਾ ਨਾ ਕਿ ਸੱਤ ਪਰਸੈਂਟ ਉਹ ਰੱਖ ਲੈਂਦੇ ਨੇ ਤੇ ਉਸ ਤੋਂ ਬਾਅਦ ਉਹ ਖਰੀਦ ਰਹੇ ਨੇ, ਉਹਦਾ ਕੋਈ ਤੁਸੀਂ ਕੋਈ ਡੈਮੋ ਦਿਓ।
ਅ, ਨਹੀਂ, ਮੈਂ ਐਸਾ ਗੱਲ ਕਰਾਂਗਾ, ਮਤਲਬ ਅੱਜ ਤੁਸੀਂ ਜੇ ਫਿਜ਼ੀਕਲ ਗੋਲਡ ਪਰਚੇਸ ਕਰਨ ਜਾਂਦੇ ਆ ਤੇ ਮਤਲਬ ਅੱਜ ਜੇ ਤੁਹਾਨੂੰ ਸੱਤਰ ਹਜ਼ਾਰ ਰੁਪਏ ਰੇਟ ਹੈਗਾ ਤੇ ਸੌ ਗ੍ਰਾਮ ਪਰਚੇਸ ਕਰਨਾ ਤੁਹਾਨੂੰ ਸੱਤ ਲੱਖ ਪਾਕਟ 'ਚ ਹੋਣਾ ਜ਼ਰੂਰੀ ਹੈਗਾ। ਬਟ ਜਦੋਂ ਅਸੀਂ ਕੋਈ ਕੰਟਰੈਕਟ ਸਾਈਨ ਕਰਨੇ ਆ, ਜਿਹਦੇ ਡੈਫਰਡ ਕੰਟਰੈਕਟ ਮੈਂ ਜਿਹਦੀ ਗੱਲ ਕਰ ਰਹੇ ਆ, ਉਹਦੇ ਵਿੱਚ ਸੱਤ ਪਰਸੈਂਟ, ਜਿਸ ਤਰ੍ਹਾਂ ਮੈਂ ਹੁਣੇ ਗੱਲ ਕੀਤੀ, ਇਕਸਠ ਟਨ ਗੋਲਡ ਪਰਚੇਸ ਕੀਤਾ ਹੈ, ਜਿਹੜਾ ਤੀਹ ਹਜ਼ਾਰ ਇੰਡੀਅਨ ਕਰੰਸੀ ਬਣਦੀ ਹੈ, ਉਹਦੇ ਅਗੇਂਸਟ ਉਹਨਾਂ ਨੇ ਸਿਰਫ ਇੱਕੀ ਸੌ ਦਾ ਦੋ ਹਜ਼ਾਰ ਇੱਕ ਸੌ ਮਤਲਬ ਕਰੋੜ ਰੁਪਏ ਸਿਰਫ ਡਿਪੋਜ਼ਿਟ ਕਰਾਇਆ, ਜਿਹਦੇ ਅਗੇਂਸਟ ਉਹਨੇ ਗੋਲਡ ਪਰਚੇਸ ਕਰ ਲਿਆ ਹੈਗਾ।
ਓਕੇ
ਤਾਂ ਜਦੋਂ ਤੁਸੀਂ ਇੱਕ ਸਿਰਫ ਸੱਤ ਪਰਸੈਂਟ ਪਰ ਦੇ ਕੇ ਗੋਲਡ ਪਰਚੇਸ ਕਰਦੇ ਹੋ, ਉਸ ਕੇਸ ਦੇ ਅੰਦਰ ਤੁਹਾਡੀ ਇਨਵੈਸਟਮੈਂਟ ਬਹੁਤ ਹੈਵੀ ਨਹੀਂ ਹੁੰਦੀ।
ਓਕੇ
ਬਾਕੀ ਜਿਸ ਤਰ੍ਹਾਂ ਤੁਸੀਂ ਹੁਣ ਦੇਖਦੇ ਹੋ ਵੀ ਇਹ ਰਮਜ਼ਾਨ ਦਾ ਵੀ ਐਂਡ ਆ ਰਿਹਾ ਹੈਗਾ ਤੇ ਜੇ ਈਰਾਨ ਇਰਾਕ ਦੀ ਗੱਲ ਕਰੀਏ, ਜੇ ਹੋਰ ਜੋ ਜੀਓਪੋਲੀਟੀਕਲ ਜਿਹੜੇ ਰੀਜ਼ਨ ਆ ਰਹੇ ਹੈ, ਅੱਜ ਵਰਲਡ ਪੂਰੇ ਵਰਲਡ ਵਾਈਡ ਦੇ ਅੰਦਰ ਜਿੰਨੇ ਵੀ ਸੈਂਟਰਲ ਬੈਂਕਸ ਹੈ, ਉਹ ਗੋਲਡ ਐਜ਼ ਏ ਰਿਜ਼ਰਵ ਰੱਖ ਰਹੇ ਹੈ।
ਕਿਉਂਕਿ ਉਹਨਾਂ ਨੂੰ ਲੱਗ ਰਿਹਾ ਵੀ ਅੱਜ ਗੋਲਡ ਰਿਜ਼ਰਵ, ਜਦੋਂ ਤੁਸੀਂ ਦੇਖਿਆ ਕਦੇ ਵੀ ਕਿਸੇ ਕੰਟਰੀ ਤੇ ਕੋਈ ਅਨਸਰਟਨਟੀ ਆਉਂਦੀ ਹੈ ਤੇ ਉਸ ਕੇਸ ਦੇ ਅੰਦਰ ਹਮੇਸ਼ਾ ਗੋਲਡ ਨੂੰ ਸੇਫ ਇਨਵੈਸਟਮੈਂਟ ਮੰਨਿਆ ਜਾਂਦਾ ਹੈ ਤੇ ਹਮੇਸ਼ਾ ਇਕਨੋਮੀ ਨੂੰ ਸੇਵ ਕਰਨ ਵਾਸਤੇ ਸੈਂਟਰਲ ਬੈਂਕਸ ਹੈਗੀਆਂ, ਉਹ ਗੋਲਡ ਨੂੰ ਰਿਜ਼ਰਵ ਕਰਦੀਆਂ। ਤੇ ਅੱਜ ਮੈਕਸਿਮਮ ਜੇ ਗੋਲਡ ਪਰਚੇਜ਼ ਹੋ ਰਿਹਾ, ਸੈਂਟਰਲ ਬੈਂਕਸ ਵਰਲਡ ਵਾਈਡ ਹੈਗੀਆਂ, ਗੋਲਡ ਦੇ ਅੰਦਰ ਰਿਜ਼ਰਵ ਕਰ ਰਹੀਆਂ, ਜਿਹਦੇ ਕਰਕੇ ਅੱਜ ਇਹ ਗੋਲਡ ਜਿਹੜਾ ਮਾਰਕੀਟ ਦੇ ਅੰਦਰ ਡੇ ਬਾਈ ਡੇ ਵਧ ਰਿਹਾ ਹੈਗਾ।
ਅੱਛਾ, ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹਦੇ ਪ੍ਰਾਈਸਿਸ ਹੋਰ ਹਾਈਕ ਤੇ ਜਾਣਗੇ? ਕੀ ਲੋਕਾਂ ਨੂੰ, ਕਸਟਮਰਸ ਨੂੰ ਗੋਲਡ ਇਸ ਟਾਈਮ 'ਤੇ ਖਰੀਦਣਾ ਚਾਹੀਦਾ ਹੈ ਕਿ ਨਹੀਂ ਖਰੀਦਣਾ ਚਾਹੀਦਾ?
ਜੇ ਇੰਟਰਨੈਸ਼ਨਲ ਵੈਲਿਊ ਦੀ ਤੁਸੀਂ ਗੱਲ ਕਰ ਰਹੇ ਸੀਗੇ, ਕੁਝ ਥੋੜ੍ਹੇ ਦਿਨ ਪਹਿਲਾਂ ਬਾਈ ਸੌ ਡਾਲਰ ਦੇ ਕਰੀਬ ਰਾਊਂਡ ਅਬਾਊਟ ਚੱਲ ਰਿਹਾ ਸੀਗਾ, ਜਿਹੜੇ ਅਪਰੋਕਸੀਮੇਟਲੀ ਸਾਢੇ ਤੇਈ ਸੌ ਡਾਲਰ ਦੇ ਅਪਰੋਕਸੀਮੇਟਲੀ ਜਾ ਚੁੱਕਿਆ ਹੈਗਾ। ਵੈਸੇ ਇਹ ਐਕਸਪੈਕਟਿਡ ਸੀਗਾ ਵੀ ਇਸ ਈਅਰ ਦੇ ਅੰਦਰ ਚੌਵੀ ਸੌ ਡਾਲਰ ਦੇ ਕਰੀਬ ਪਹੁੰਚੇਗਾ, ਬਟ ਠੀਕ ਹੈ, ਅੱਜ ਪੇਪਰ ਗੋਲਡ ਪਰਚੇਜ਼ ਹੋਣ ਕਰਕੇ ਸਾਢੇ ਤੇਈ ਸੌ ਡਾਲਰ ਜਿਹੜਾ ਇੰਟਰਨੈਸ਼ਨਲ ਵੈਲਿਊ ਨਾਲ ਬਹੁਤ ਜਲਦੀ ਆ ਗਿਆ ਹੈਗਾ।
ਓਕੇ।
ਬਟ ਜਦੋਂ ਮੈਂ ਤੁਹਾਨੂੰ ਅਗੇਨ ਗੱਲ ਮੈਂ ਰਿਪੀਟ ਕਰ ਰਿਹਾ, ਜਦੋਂ ਪੇਪਰ ਗੋਲਡ ਪਰਚੇਜ਼ ਹੁੰਦਾ ਹੈ ਤੇ ਸਾਡੇ ਤੋਂ ਕੰਟਰੋਲ ਤੋਂ ਬਾਹਰ ਹੋ ਜਾਂਦਾ ਤੇ ਇਹਦੇ ਹਮੇਸ਼ਾ ਵਧਣ ਦੇ ਚਾਂਸ ਹੁੰਦੇ ਆ। ਇਸ ਕਰਕੇ ਹੋ ਸਕਦਾ ਹੈ ਫਿਊਚਰ ਨੀਅਰ ਫਿਊਚਰ ਦੇ ਅੰਦਰ ਥੋੜ੍ਹਾ ਜਿਹਾ ਡਿਪ ਆ ਜਾਏ, ਹਲਕਾ ਡਿਪ ਆਏਗਾ, ਬਟ ਅਗਰ ਲੌਂਗ ਟਰਮ ਦੀ ਗੱਲ ਕਰਾਂਗੇ ਤੇ ਇਹ ਜਿਹੜਾ ਰੇਟ ਹਮੇਸ਼ਾ ਵੱਧਦਾ ਹੀ ਵੱਧਦਾ ਹੈ ਔਰ ਇਸ ਸਾਲ ਦੇ ਐਂਡ ਤੱਕ ਕਾਫੀ ਅੱਛੀ ਜਿਹੜੀ ਹੈਗੀ ਇਹਦੀ ਰਿਟਰਨ ਮੇਰੇ ਹਿਸਾਬ ਨਾਲ ਮਿਲ ਸਕਦੀ ਹੈ।
ਕਹਿਣ ਦਾ ਮਤਲਬ ਕਿ ਗੋਲਡ ਹੁਣ ਸਾਨੂੰ ਖਰੀਦਣਾ ਚਾਹੀਦਾ ਹੈ ਕਿ ਵੇਚਣਾ ਚਾਹੀਦਾ ਹੈ, ਇਹਦੇ ਉੱਪਰ ਬੜਾ ਸੋਚ ਸਮਝ ਕੇ ਸਟੈਪ ਲੈਣਾ ਚਾਹੀਦਾ ਹੈ। ਸੋ ਤੁਹਾਡੇ ਕੋਲ ਵੈਸੇ ਕਸਟਮਰਸ ਕਿਸ ਤਰ੍ਹਾਂ ਦੇ ਆ ਰਹੇ ਨੇ? ਕਸਟਮਰ ਆ ਰਹੇ ਨੇ ਵੇਚਣ ਵਾਸਤੇ ਆ ਰਹੇ ਨੇ ਕਿ ਜਾਂ ਖਰੀਦਣ ਵਾਸਤੇ ਆ ਰਹੇ ਨੇ ਇਸ ਟਾਈਮ ਤੇ?
ਰਾਮਪ੍ਰੀਤ, ਮੈਂ ਗੱਲ ਦੱਸਣਾ ਚਾਹਾਂਗਾ ਵੀ ਜਿਸ ਤਰ੍ਹਾਂ ਤੁਸੀਂ ਵੀ ਦੇਖਿਆ ਹੋਣਾ, ਪਹਿਲਾਂ ਲਾਸਟ ਟਾਈਮ ਜਦੋਂ ਗੋਲਡ ਥੋੜ੍ਹਾ ਜਿਹਾ ਹਾਈਕ ਆਉਂਦੀ ਸੀ ਥੋੜ੍ਹੀ ਜਿਹੀ, ਮੈਨੂੰ ਅੱਜ ਵੀ ਉਹ ਹਿਸਟਰੀ ਯਾਦ ਹੈ, ਜਦੋਂ ਅਸੀਂ ਕੰਮ ਸਟਾਰਟ ਕੀਤਾ ਸੀ ਉਸ ਵੇਲੇ ਪੰਜ ਹਜ਼ਾਰ ਰੇਟ ਸੀਗਾ, ਜਿਹੜਾ ਵੱਧ ਕੇ ਬਾਅਦ 'ਚ ਅੱਠ ਹਜ਼ਾਰ ਰੁਪਏ ਰੇਟ ਹੋਇਆ। ਜਦੋਂ ਅੱਠ ਹਜ਼ਾਰ ਹੋ ਗਿਆ ਤਾਂ ਮੈਕਸਿਮਮ ਲੋਕਾਂ ਨੇ ਗੋਲਡ ਸੇਲ ਕੀਤਾ ਹੈ, ਕਿਉਂਕਿ ਕਿਸੇ ਨੂੰ ਉਮੀਦ ਨਹੀਂ ਸੀ ਵੀ ਦਸ ਹਜ਼ਾਰ ਰੁਪਏ ਹੋ ਜਾਏਗਾ ਜਾਂ ਪੰਜ ਡਿਜਿਟ ਤੇ ਗੋਲਡ ਦਾ ਰੇਟ ਆਏਗਾ। ਲੇਕਿਨ ਡੇ ਬਾਈ ਡੇ ਜਿਸ ਤਰ੍ਹਾਂ ਹਮੇਸ਼ਾ ਗੋਲਡ ਵੱਧਦਾ ਆਇਆ, ਹਰ ਸਾਲ ਦਸ ਤੋਂ ਪੰਦਰਾਂ ਪਰਸੈਂਟ ਇੰਕਰੀਮੈਂਟ ਆਉਂਦੀ ਹੈ, ਜਾਂ ਯੂੰ ਉਸ ਤਰ੍ਹਾਂ ਕਹੋ ਵੀ ਹਰ ਵੀਹ ਸਾਲ ਬਾਅਦ ਦਸ ਗੁਣਾ ਹੋ ਜਾਂਦਾ ਹੈ, ਤੇ ਕਸਟਮਰ ਨੂੰ ਇਸ ਮੈਟਲ ਤੇ ਬਹੁਤ ਫੇਥ ਆ ਗਿਆ ਹੈ ਕਿ ਅੱਜ ਮੈਂ ਗੱਲ ਕਰਾਂ, ਅੱਜ ਸੱਤਰ ਹਜ਼ਾਰ ਦੇ ਉੱਪਰ ਵੀ ਕੋਈ ਗੋਲਡ ਸੇਲ ਕਰਨ ਨੂੰ ਤਿਆਰ ਨਹੀਂ ਹੈਗਾ।
ਅੱਛਾ, ਇੱਕ ਹੋਰ ਗੱਲ ਖੁਰਾਨਾ ਸਰ, ਜਦੋਂ ਵੀ ਗੋਲਡ ਹਾਈਕ ਤੇ ਜਾਂਦਾ ਹੈ, ਕੀ ਇੱਕ ਜਿਹੜਾ ਹੁੰਦਾ ਹੈ ਦੁਕਾਨਦਾਰ, ਜਿਵੇਂ ਕਿ ਕੋਈ ਵੀ ਜੁਐਲਰ ਜਿਸ ਤਰ੍ਹਾਂ ਹੈ, ਕਿ ਉਹਨੂੰ ਉਸ ਗੱਲ ਦਾ ਨੁਕਸਾਨ ਹੁੰਦਾ ਉਸ ਟਾਈਮ ਦੇ ਉੱਪਰ? ਕੋਈ ਇਹੋ ਜਿਹਾ ਫੇਜ਼ ਆਉਂਦਾ ਹੈ ਕਿ ਉਹਨੂੰ ਨੁਕਸਾਨ ਹੋ ਰਿਹਾ ਹੋਵੇ?
ਨੁਕਸਾਨ ਤਾਂ ਇਸ ਤਰ੍ਹਾਂ ਹੈਗਾ ਵੀ ਅੱਜ ਜੇ ਹਾਂ ਇਹ ਪੋਸੀਬਿਲਿਟੀ ਹੁੰਦੀ ਹੈ ਵੀ weight wise ਅਗਰ ਮੈਂ ਦੇਖਾਂ ਤਾਂ ਹਰੇਕ ਦਾ ਇੱਕ ਬਜਟ ਹੁੰਦਾ, ਇੱਕ ਅਮਾਉਂਟ ਦਾ ਬਜਟ ਹੁੰਦਾ, weight ਦਾ ਨਹੀਂ ਹੁੰਦਾ। ਅਗਰ ਮੈਂ weight wise ਕਹਾਂ ਤਾਂ ਥੋੜ੍ਹਾ ਹੋ ਸਕਦਾ ਵੀ weight ਦੇ ਅੰਦਰ ਥੋੜ੍ਹੀ ਸਾਡੀ ਸੇਲ ਡਾਊਨ ਆਉਂਦੀ ਹੈ, ਬਟ ਸਾਨੂੰ ਇਹ ਵੀ ਥੋੜ੍ਹਾ ਜਿਹਾ ਪ੍ਰਾਊਡ ਫੀਲ ਹੁੰਦਾ ਔਰ ਕਸਟਮਰ ਨੂੰ ਪ੍ਰਾਊਡ ਫੀਲ ਹੁੰਦਾ ਵੀ ਜੋ ਉਹਨਾਂ ਨੇ ਲਾਸਟ ਟਾਈਮ ਇਨਵੈਸਟਮੈਂਟ ਕੀਤੀ ਹੈ ਪਹਿਲਾਂ ਆਲਰੇਡੀ, ਉਹ ਵੀ ਉਹਨਾਂ ਦੀ ਵਧ ਰਹੀ ਹੈ, ਤੇ ਜਿੰਨਾ ਮਤਲਬ ਉਹਨਾਂ ਗੋਲਡ ਕਸਟਮਰ ਕੋਲ ਪਿਆ ਗਿਆ ਉਹ ਵਧ ਰਿਹਾ।
ਹੂੰ ਹੂੰ ਹੂੰ
ਤੇ ਇਸੇ ਕਰਕੇ ਜਿਹੜਾ ਹੈਗਾ ਵੀ ਉਹ ਕਸਟਮਰ ਹੈਪੀ ਵੀ ਹੁੰਦਾ ਰੇਟ ਵਧਣ ਦੇ ਉੱਪਰ, ਵੀ ਕਸਟਮਰ ਖੁਸ਼ ਹੁੰਦਾ ਵੀ ਮੇਰੇ ਕੋਲ ਐਟਲੀਸਟ ਜਿਹੜੀ ਮੇਰੀ ਆਪਣੀ ਇਨਵੈਸਟਮੈਂਟ ਪਈ ਹੈ ਉਹ ਮੇਰੀ ਗਰੋਥ ਅੱਛੀ ਮੈਨੂੰ ਮਿਲ ਰਹੀ ਹੈਗੀ। ਬਾਕੀ ਅੱਜ ਪਰਚੇਸ ਕਰਦਾ weight wise ਥੋੜ੍ਹਾ ਜਿਹਾ ਡਾਊਨ ਕਰ ਸਕਦਾ ਆਪਣਾ, ਲੇਕਿਨ ਬਜਟ ਨੂੰ ਡਾਊਨ ਨਹੀਂ ਕਰਦਾ। ਉਹਦੀ ਕੋਸ਼ਿਸ਼ ਅੱਜ ਵੀ ਇਹੀ ਰਹਿੰਦੀ ਹੈਗੀ ਕਿ ਵੀ ਗੋਲਡ ਤੇ ਮੈਕਸਿਮਮ ਇਨਵੈਸਟ ਕੀਤਾ ਜਾਏ।
ਹੂੰ ਅੱਛਾ ਖੁਰਾਨਾ ਸਰ, ਇੱਕ ਹੋਰ ਵੀ ਬੜੀ ਇੰਪੋਰਟੈਂਟ ਗੱਲ ਹੈ, ਜਦੋਂ ਵੀ ਗੋਲਡ ਦੇ ਵਿੱਚ ਹਾਈਕ ਆਉਂਦਾ ਤੇ ਕੀ ਜਿਹੜੇ ਲੋਕ ਨੇ ਜਾਂ ਕਸਟਮਰਸ ਨੇ ਉਹ ਗੋਲਡ ਤੋਂ ਡਾਇਮੰਡ 'ਚ ਸ਼ਿਫਟ ਹੁੰਦੇ ਨੇ?
ਜੀ ਬਿਲਕੁਲ, ਥੋੜ੍ਹਾ ਬਹੁਤ ਡਿਫਰੈਂਸ ਆਉਂਦਾ ਹੈ, ਕਿਉਂਕਿ ਜਦੋਂ ਗੋਲਡ ਵੱਧਦਾ ਹੈਗਾ ਤੇ ਜੇਕਰ ਮੈਂ ਡਾਇਮੰਡ ਜੁਐਲਰੀ ਕਰਾਂਗਾ ਤੇ ਉਹਦੇ ਅੰਦਰ ਗੋਲਡ ਦਾ ਪ੍ਰਪੋਰਸ਼ਨੇਟ ਜਿਹੜਾ ਹੈਗਾ ਉਹ ਬਹੁਤ ਥੋੜ੍ਹਾ ਹੁੰਦਾ weight ਦਾ, ਇਸੇ ਕਰਕੇ ਉਹਦੇ 'ਚ ਬਹੁਤ ਜ਼ਿਆਦਾ ਰੇਟ ਵੱਧਦਾ ਨਹੀਂ ਹੈਗਾ। ਤੇ ਥੋੜ੍ਹਾ ਜਿਹੜਾ ਕਸਟਮਰ ਕਈ ਜਿਹੜੇ ਪਹਿਲਾਂ ਡਾਇਮੰਡ ਨੂੰ ਅਵੋਇਡ ਕਰਦੇ ਸੀਗੇ, ਉਹ ਡਾਇਮੰਡ ਵੱਲ ਕਨਵਰਟ ਹੁੰਦੇ ਆ। ਇਸ ਤੋਂ ਇਲਾਵਾ ਅੱਜ ਨੈਚੁਰਲ ਡਾਇਮੰਡ ਦੇ ਇਲਾਵਾ ਅੱਜ ਤੁਸੀਂ ਮਾਰਕੀਟ ਸੁਣਿਆ ਲੈਬ ਗਰੋਨ ਡਾਇਮੰਡ ਆ ਚੁੱਕਿਆ, ਜਿਹੜੇ ਲਾਸਟ ਅਸੀਂ ਰੀਸੈਂਟਲੀ ਕਰਿਜ਼ਮਾ ਦੇ ਨਾਮ ਤੇ ਲਾਂਚ ਕੀਤਾ ਹੈ। ਤੇ ਔਰ ਅੱਜ ਜਿਹੜੇ ਕਾਫੀ ਬਜਟ ਦੇ ਅੰਦਰ ਆ ਗਿਆ, ਜਿਹਦੇ ਵਿੱਚ ਗੋਲਡ ਵੈਲਿਊ ਕਾਫੀ ਥੋੜ੍ਹੀ ਹੁੰਦੀ ਹੈ, ਨਾਲ ਡਾਇਮੰਡ ਵੈਲਿਊ ਰਹਿੰਦੀ ਹੈ। ਤੇ ਨੈਚੁਰਲ ਰੀਅਲ ਡਾਇਮੰਡ ਦੇ ਨਾਲ ਨਾਲ ਅੱਜ ਲੈਬ ਗਰੋਨ ਡਾਇਮੰਡ ਦੀ ਵੀ ਡਿਮਾਂਡ ਜਿਹੜੀ ਮਾਰਕੀਟ ਅੰਦਰ ਵਧੀ ਹੈ ਬਹੁਤ।
ਓਕੇ, ਅੱਛਾ ਖੁਰਾਨਾ ਜੀ, ਅਗਰ ਆਪਾਂ ਕਲੈਕਸ਼ਨ ਦੀ ਗੱਲ ਕੀਤੀ ਜਾਵੇ ਤੇ ਇਸ ਟਾਈਮ ਦੇ ਉੱਪਰ ਅਗਰ ਕਸਟਮਰਸ ਆ ਵੀ ਰਹੇ ਨੇ, ਉਹ ਵੱਧ ਤੋਂ ਵੱਧ ਕਿਹੜੀ ਚੀਜ਼ ਬਾਏ ਕਰ ਰਹੇ ਨੇ?
ਇਸ ਟਾਈਮ ਜਿਹੜੇ ਤੇ ਇਨਵੈਸਟਮੈਂਟ ਕਰਨਾ ਚਾਹੁੰਦੇ ਆ, ਉਹ ਤਾਂ ਅੱਜ ਗੋਲਡ ਕੋਇਨ ਪਰਚੇਸ ਕਰ ਹੀ ਰਹੇ ਆ। ਬਾਕੀ ਜਿਨ੍ਹਾਂ ਦੀ ਵੈਡਿੰਗ ਫਿਊਚਰ ਦੇ ਅੰਦਰ ਹੈ, ਮਤਲਬ ਇਸ ਈਅਰ ਐਂਡ ਦੇ ਅੰਦਰ ਹੈ ਜਾਂ ਨੈਕਸਟ ਈਅਰ ਹੈ, ਉਹ ਅੱਜ ਹੀ ਮਤਲਬ ਚਾਹੁੰਦਾ ਹੈ ਕਿ ਮੈਂ ਉਹਨੂੰ ਪ੍ਰੀਪੋਨ ਕਰਕੇ, ਕਿਉਂਕਿ ਉਹਦੀ ਰਿਕੁਆਇਰਮੈਂਟ ਤਾਂ ਹੈ ਹੀ ਹੈ, ਉਹਨੇ ਮਸਟ ਪਰਚੇਸ ਕਰਨਾ ਹੀ ਕਰਨਾ ਹੈ, ਉਹ ਪ੍ਰੀਪੋਨ ਕਰਕੇ ਅੱਜ ਹੀ ਪਰਚੇਸ ਕਰਨ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਉਹਨੂੰ ਪਤਾ ਹੈ ਜਿਹਨੇ ਮੈਂ ਪਰਚੇਸ ਕਰਨਾ ਹੈ ਅੱਜ ਕੁਝ ਐਕਸ ਅਮਾਉਂਟ ਬਜਟ ਹੈਗਾ, ਉਹ ਐਕਸ ਪਲੱਸ ਵਨ ਜਾਂ ਐਕਸ ਪਲੱਸ ਟੂ ਦੇਣਾ ਪਏਗਾ ਇਸ ਈਅਰ ਐਂਡ ਤੱਕ ਜਾਂ ਐਕਸ ਈਅਰ ਐਂਡ ਤੱਕ। ਉਹਦੀ ਕੋਸ਼ਿਸ਼ ਪ੍ਰੀਪੋਨ ਕਰਕੇ ਐਟਲੀਸਟ ਮੈਂ ਗੋਲਡ ਜਿਹੜਾ ਉਹ ਟਾਈਮ ਤੋਂ ਪਹਿਲਾਂ ਪਰਚੇਸ ਕਰ ਲਾਂ।
ਪਰ ਤੁਹਾਡੀ ਗੱਲ ਤੋਂ ਇਹ ਲੱਗ ਰਿਹਾ ਕਿ ਜਦੋਂ ਫੈਸਟੀਵਲ ਸੀਜ਼ਨ ਆਉਣ ਵਾਲਾ, ਮੀਨਸ ਕਿ ਅਕਤੂਬਰ, ਨਵੰਬਰ, ਦਸੰਬਰ ਆਉਣ ਵਾਲਾ ਹੈ, ਮੀਨਸ ਉਸ ਟਾਈਮ ਦੇ ਉੱਪਰ ਹੋਰ ਹਾਈਕ ਤੇ ਜਾਏਗਾ, ਰਾਈਟ?
ਜੀ ਬਿਲਕੁਲ। ਅਗਰ ਮੈਂ ਗੱਲ ਕਰਾਂ ਤੇ ਬੈਂਕ ਆਫ ਅਮਰੀਕਾ ਦੀ ਲੇਟੈਸਟ ਹੁਣ ਲੇਟੈਸਟ ਜਿਹੜੀ ਸਟੇਟਮੈਂਟ ਆਈ ਹੈ, ਉਹਦੇ ਅੰਦਰ ਪਹਿਲਾਂ ਉਹਨੇ ਐਕਸਪੈਕਟ ਕੀਤਾ ਸੀਗਾ ਵੀ ਨੈਕਸਟ ਈਅਰ ਮੈਂ ਦੋ ਹਜ਼ਾਰ ਪੱਚੀ ਦੇ ਅੰਦਰ ਇਹ ਚੌਵੀ ਸੌ ਐਸ ਬਾਈ ਇੰਟਰਨੈਸ਼ਨਲ ਵੈਲਿਊ ਦੇ ਹਿਸਾਬ ਨਾਲ ਲਗਾਈ ਤੇ ਚੌਵੀ ਸੌ ਡਾਲਰ ਜਾਏਗਾ। ਬਟ ਹੁਣ ਰੀਸੈਂਟਲੀ ਉਹਨਾਂ ਦੀ ਸਟੇਟਮੈਂਟ ਆ ਗਈ ਹੈ, ਉਹਨਾਂ ਦੀ ਐਕਸਪੈਕਟੇਸ਼ਨ ਜਿਹੜਾ ਨੈਕਸਟ ਈਅਰ ਹੈ ਤਿੰਨ ਹਜ਼ਾਰ ਡਾਲਰ ਤੱਕ ਜਾਏਗਾ। ਅਗਰ ਮੈਂ ਇੰਡੀਅਨ ਕਰੰਸੀ ਦੀ ਗੱਲ ਕਰਾਂ ਤਾਂ ਅਪਰੋਕਸੀਮੇਟਲੀ ਪਚਾਨਵੇਂ ਹਜ਼ਾਰ ਬਣਦਾ ਹੈਗਾ।
ਮੀਨਸ ਛੇ ਹਜ਼ਾਰ ਡਾਲਰ ਇਨਕਰੀਜ਼ ਹੋ ਜਾਏਗਾ?
ਨਹੀਂ, ਅੱਜ ਛੇ ਸੌ ਡਾਲਰ, ਮਤਲਬ ਅੱਜ ਸਾਢੇ ਤੇਈ ਸੌ ਡਾਲਰ ਹੈਗਾ ਤੇ ਤਿੰਨ ਹਜ਼ਾਰ ਡਾਲਰ ਕਰੀਬ, ਮਤਲਬ ਜਿਹੜਾ ਅੱਜ ਸੱਤਰ ਰੁਪਏ ਬਹੱਤਰ ਹਜ਼ਾਰ ਰੁਪਏ ਰੇਟ ਚੱਲ ਰਿਹਾ ਹੈਗਾ, ਜੇ ਇੰਟਰਨੈਸ਼ਨਲ ਵੈਲਿਊ ਦੇ ਹਿਸਾਬ ਨਾਲ ਜੇ ਤਿੰਨ ਹਜ਼ਾਰ ਡਾਲਰ ਦੇ ਹਿਸਾਬ ਲਗਾਈਏ ਤਾਂ ਅਪਰੋਕਸੀਮੇਟਲੀ ਉਹਨਾਂ ਦਾ ਐਕਸਪੈਕਟੇਸ਼ਨ ਹੈ ਵੀ ਦੋ ਹਜ਼ਾਰ ਪੱਚੀ ਦੇ ਅੰਦਰ ਇਹ ਪਚਾਨਵੇਂ ਹਜ਼ਾਰ ਰੇਟ ਹੋਏਗਾ ਇਹਦਾ।
ਮੀਨਸ ਕਿ ਛੇ ਸੌ ਡਾਲਰ ਵਧੇਗਾ।
ਜੀ ਬਿਲਕੁਲ, ਜੀ ਬਿਲਕੁਲ।
ਸੋ ਮੀਨਸ ਕਿ ਇਸ ਟਾਈਮ ਦੇ ਉੱਪਰ ਗੋਲਡ ਖਰੀਦਣਾ ਫਾਇਦੇ ਵਾਲੀ ਗੱਲ ਹੈ।
ਗੋਲਡ ਤਾਂ ਹਮੇਸ਼ਾ ਫਾਇਦੇਮੰਦ ਗੱਲ ਰਹਿੰਦੀ ਹੈ। ਮੇਰੀ ਇੱਕ ਹੋਰ ਸੁਜੈਸ਼ਨ ਸਾਰਿਆਂ ਨੂੰ ਇਹੀ ਰਹੇਗੀ ਕਿ ਨਾਰਮਲੀ ਕਈ ਕਸਟਮਰ ਵੇਟ ਕਰਦੇ ਆ ਵੀ ਜਦੋਂ ਰੇਟ ਦਾ ਡਿਪ ਆਏਗਾ ਤਾਂ ਅਸੀਂ ਗੋਲਡ ਪਰਚੇਸ ਕਰਾਂਗੇ, ਬਟ ਮੇਰਾ ਮੰਨਣਾ ਤੁਹਾਨੂੰ ਜਦੋਂ ਵੀ ਜਿੰਨਾ ਵੀ ਬਜਟ ਅਲਾਓ ਕਰੇ ਉਸ ਟਾਈਮ ਤੁਹਾਨੂੰ ਗੋਲਡ ਪਰਚੇਸ ਕਰ ਲੈਣਾ ਚਾਹੀਦਾ ਹੈਗਾ, ਕਿਉਂਕਿ ਲੌਂਗ ਟਰਮ ਦਾ ਹਮੇਸ਼ਾ ਦਾ ਫਾਇਦਾ ਮਿਲਦਾ ਹੈਗਾ।
ਹੂੰ ਹੂੰ
ਸ਼ਾਰਟ ਟਾਈਮ ਦੇ ਅੰਦਰ ਅਗਰ ਡਿਪ ਆ ਵੀ ਜਾਂਦਾ ਹੈ ਤੇ ਮੇਰਾ ਐਕਸਪੀਰੀਅੰਸ ਹੈਗਾ ਵੀ ਕਿਸੇ ਵੀ ਕਸਟਮਰ ਨੇ ਡਿਪਾਂ 'ਤੇ ਪਰਚੇਸ ਕਦੇ ਨਹੀਂ ਗੋਲਡ ਨਹੀਂ ਕੀਤਾ।
ਹੂੰ
ਉਹਦੇ 'ਚ ਮੈਂ ਜਿਸ ਤਰ੍ਹਾਂ ਸਪੋਜ਼ ਅੱਜ ਮੈਂ ਇੱਕ ਐਗਜ਼ਾਮਪਲ ਲੈ ਕੇ ਚੱਲਣਾ ਤੁਹਾਨੂੰ, ਅੱਜ ਸਪੋਜ਼ ਸੇ ਸੱਤਰ ਹਜ਼ਾਰ ਗੋਲਡ ਦਾ ਪ੍ਰਾਈਸ ਹੋ ਗਿਆ, ਤੁਸੀਂ ਵੇਟ ਕਰਦੇ ਹੋ, ਨੈਕਸਟ ਕੁਛ ਦੋ ਚਾਰ ਦਿਨ ਬਾਅਦ ਉਣਾਸੀ ਹਜ਼ਾਰ ਹੁੰਦਾ, ਕਸਟਮਰ ਖੁਸ਼ ਹੋ ਜਾਂਦਾ, ਮੈਂ ਵੇਟ ਮੇਰਾ ਕਰਨਾ ਜਾਇਜ਼ ਰਿਹਾ।
ਹੂੰ
ਫਿਰ ਜਦੋਂ ਵਾਪਸ ਅਠਾਸੀ ਹਜ਼ਾਰ ਤੇ ਆਉਂਦਾ ਤਾਂ ਕਸਟਮਰ ਕਹਿੰਦਾ ਮੈਂ ਹੋਰ ਵੇਟ ਕਰਾਂਗਾ, ਜਦੋਂ ਪੈਂਹਠ ਹਜ਼ਾਰ ਹੋ ਜਾਏਗਾ ਤਾਂ ਪਰਚੇਸ ਕਰਾਂਗਾ।
ਮੀਨਸ ਕਿ ਵੇਟ ਵੇਟ ਦੇ ਚੱਕਰ ਦੇ ਵਿੱਚ ਉਹ ਆਪਣਾ ਨੁਕਸਾਨ ਕਰ ਸਕਦਾ।
ਜੀ ਬਿਲਕੁਲ। ਹੁੰਦਾ ਕੀ ਹੈ, ਜਦੋਂ ਉਹ ਦੋ ਹਜ਼ਾਰ ਡਿਪ ਆਉਂਦਾ ਹੈ ਤੇ ਜਦੋਂ ਅਪ ਜਾਂਦਾ ਹੈਗਾ ਜਦੋਂ, ਤੇ ਉਹ ਤਿੰਨ ਹਜ਼ਾਰ ਉੱਪਰ ਜਾਂਦਾ, ਯਾਨੀ ਕਿ ਜਦੋਂ ਦੋ ਹਜ਼ਾਰ ਡਿਪ ਆਉਂਦਾ ਉਹ ਪਰਚੇਸ ਕਰ ਨਹੀਂ ਪਾਉਂਦਾ, ਅਲਟੀਮੇਟਲੀ ਜਦੋਂ ਤਿੰਨ ਹਜ਼ਾਰ ਅਪ ਚਲਾਉਂਦਾ ਉਸ ਟਾਈਮ ਪਰਚੇਸ ਕਰਦਾ ਹੈ। ਤੇ ਮੈਂ ਕਹਾਂਗਾ ਵੀ ਜਦੋਂ ਜਿੰਨਾ ਤੁਹਾਡੇ ਬਜਟ ਅਲਾਓ ਕਰੇ ਗੋਲਡ ਐਜ਼ ਇਨਵੈਸਟਮੈਂਟ ਕਰਦੇ ਰਹੋ, ਕਰਦੇ ਰਹੋ। ਨਾਲੇ ਇੱਕ ਹੋਰ ਮੈਂ ਤੁਹਾਨੂੰ ਕਹਾਂਗਾ, ਪਿੱਛੇ ਤੁਸੀਂ ਦੇਖਿਆ ਹੋਏਗਾ, ਜਿਸ ਦੇਖਿਆ ਲਾਸਟ ਈਅਰ ਦੇ ਅੰਦਰ ਅੱਜ ਪੋਰਟਫੋਲੀਓ ਦੇ ਅੰਦਰ ਬਹੁਤ ਸਾਰੇ ਲੋਕਾਂ ਨੇ ਪੰਜ ਪਰਸੈਂਟ ਟੋਟਲ ਇਨਵੈਸਟਮੈਂਟ ਦਾ ਪੰਜ ਪਰਸੈਂਟ ਜਿਹਨੇ ਗੋਲਡ 'ਚ ਇਨਵੈਸਟ ਕੀਤਾ ਹੈ, ਉਹਨੂੰ ਦੋ ਓਵਰਆਲ ਰਿਟਰਨ ਜਿਹੜੀ ਹੈ ਦੋ ਪਰਸੈਂਟ ਐਕਸਟਰਾ ਮਿਲੀ ਹੈ ਆਪਣੀ ਇਨਵੈਸਟਮੈਂਟ ਦੀ ਹੈ। ਵੈਸੇ ਸੁਜੈਸ਼ਨ ਨਾਰਮਲੀ ਇਹ ਕਿਹਾ ਜਾਂਦਾ ਹੈ ਕਿ ਵੀ ਤੁਹਾਡੀ ਟੋਟਲ ਇਨਵੈਸਟਮੈਂਟ ਦੇ ਅੰਦਰ ਮਿਨੀਮਮ ਜਿਹੜੀ ਹੈ ਦਸ ਪਰਸੈਂਟ ਇਨਵੈਸਟਮੈਂਟ ਗੋਲਡ ਦੇ ਅੰਦਰ ਰਹਿਣੀ ਚਾਹੀਦੀ ਹੈ। ਬਟ ਅੱਜ ਜੋ ਸਿਨੈਰੀਓ ਚੱਲ ਰਿਹਾ ਹੈਗਾ, ਮੈਂ ਕਹਾਂਗਾ ਕਿ ਫਿਊਚਰ ਦੇ ਅਗਰ ਸੇਵ ਕਰਕੇ ਚੱਲਣਾ ਹੈ ਤੇ ਟੋਟਲ ਇਨਵੈਸਟਮੈਂਟ ਦਾ ਮਿਨੀਮਮ ਵੀਹ ਪਰਸੈਂਟ ਤੁਹਾਨੂੰ ਗੋਲਡ ਦੇ ਅੰਦਰ ਐਜ਼ ਰਿਜ਼ਰਵ ਰੱਖਣਾ ਚਾਹੀਦਾ ਹੈਗਾ, ਤਾਂ ਹੀ ਤੁਹਾਡਾ ਫਿਊਚਰ ਸੇਵ ਰਹੇਗਾ, ਕਿਉਂਕਿ ਇਹ ਮੋਸਟ ਲਿਕੁਇਡ ਐਸੈਟ ਹੈ। ਇਹਨੂੰ ਜਦੋਂ ਚਾਹੋ ਤੁਸੀਂ ਵੇਚ ਸਕਦੇ ਹੋ। ਇਹਦੀ ਮਾਰਕੀਟ ਓਪਨ ਹੈ, ਕੋਈ ਲੌਕ ਇਨ ਪੀਰੀਅਡ ਨਹੀਂ ਹੈ। ਜਦੋਂ ਇਨ ਕੇਸ ਆਫ ਐਮਰਜੈਂਸੀ ਹੈ ਤੇ ਤੁਹਾਨੂੰ ਐਵਰੀ ਟਾਈਮ ਜਿਹੜਾ ਮਾਰਕੀਟ ਦੇ ਅੰਦਰ ਸੇਲ ਔਰ ਪਰਚੇਜ਼ ਬੋਥ ਸਾਈਡ ਦੀ ਟ੍ਰੈਫਿਕ ਓਪਨ ਰਹਿੰਦੀ ਹੈ।
ਅੱਛਾ ਕਰੋਨ ਜੀ, ਇੱਕ ਹੋਰ ਬੜਾ ਇੰਪੋਰਟੈਂਟ ਮੁੱਦਾ ਹੈ ਕਿ ਜਿਸ ਤਰ੍ਹਾਂ ਕਿ ਮਾਰਚ ਤੋਂ ਸ਼ੁਰੂ ਹੋਇਆ, ਪੈਂਹਠ ਤੋਂ ਸ਼ੁਰੂ ਹੋਇਆ ਸੀ ਤੇ ਇਸ ਟਾਈਮ ਦੇ ਉੱਪਰ ਬਹੱਤਰ, ਤਿਹੱਤਰ ਤੇ ਪਹੁੰਚ ਚੁੱਕਿਆ। ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੋਰ ਕਿੰਨਾ ਕੁ ਇਨਕਰੀਜ਼ ਹੋ ਜਾਏਗਾ?
ਵੈਸੇ ਜਿਸ ਤਰ੍ਹਾਂ ਮੈਂ ਕਹਿ ਰਿਹਾ, ਮਾਰਕੀਟ ਦੇ ਅੰਦਰ ਤਾਂ ਐਕਸਪੈਕਟੇਸ਼ਨ ਜਿਸ ਤਰ੍ਹਾਂ ਮੈਂ ਕਹਿ ਰਿਹਾ ਵੀ ਪਚਾਨਵੇਂ ਹਜ਼ਾਰ ਦੀ ਨੈਕਸਟ ਈਅਰ ਦੀ ਬੈਂਕ ਆਫ ਅਮਰੀਕਾ ਨੇ
ਨਹੀਂ, ਨੈਕਸਟ ਵੀਹ ਡੇਜ਼।
ਵੀਹ ਡੇਜ਼। ਦੇਖੋ, ਐਸੇ ਨੀਅਰ ਫਿਊਚਰ ਦੇ ਅੰਦਰ ਐਕਸਪੈਕਟੇਸ਼ਨ ਬਹੁਤ ਕਹਿਣਾ ਬਹੁਤ ਮੁਸ਼ਕਲ ਹੈਗਾ, ਕਿਉਂਕਿ ਰੀਜ਼ਨ ਹੈਗਾ ਵੀ ਮੈਂ ਮੰਨਣਾ ਵੀ ਸ਼ਾਇਦ, ਮੈਂ ਨਾਟ ਅ ਕਨਫਰਮ ਨਹੀਂ ਕਹਿ ਸਕਦਾ ਹੈਗਾ, ਜਿਹਦੇ ਚਾਂਸਸ ਬਹੁਤ ਥੋੜ੍ਹੇ ਹੈ, ਬਹੁਤ ਘੱਟ ਹੈ, ਬਟ ਹਲਕਾ ਜਿਹਾ ਡਿਪ ਆ ਸਕਦਾ। ਪਰ ਮੈਂ ਕਹਾਂਗਾ ਜੇ ਡਿਪ ਆਏਗਾ ਪੰਜ ਸੌ ਰੁਪਏ, ਜੇ ਉੱਪਰ ਜਾਏਗਾ ਤਾਂ ਹਜ਼ਾਰ ਰੁਪਇਆ।
Okay
ਮਤਲਬ ਓਵਰਆਲ ਮੈਂ ਕਹਿੰਦਾ ਰਿਸਕ ਉਹ ਨਹੀਂ ਵੇਟ ਕਰਨੀ ਚਾਹੀਦੀ ਵੀ ਡਿਪ ਆਏਗਾ, ਬਟ ਮੇ ਬੀ ਸਲਾਈਟਲੀ ਡਿਪ ਆ ਸਕਦਾ ਹੈ। ਬਟ ਮੈਂ ਕਹਾਂਗਾ ਜੇ ਪੰਜ ਪੰਜ ਸੌ ਕਰਕੇ ਡਿਪ ਆਏਗਾ ਤੇ ਵਧੇਗਾ ਤਾਂ ਹਜ਼ਾਰ ਹਜ਼ਾਰ ਕਰਕੇ ਵਧੇਗਾ।
ਓਕੇ ਸੋ ਇੱਥੇ ਇੱਕ ਹੋਰ ਬੜੀ ਇੰਪੋਰਟੈਂਟ ਗੱਲ ਆਉਂਦੀ, ਕਸਟਮਰਸ ਦੇ ਨਾ ਮਨ ਵਿੱਚ ਇਹ ਵੀ ਗੱਲ ਹੁੰਦੀ ਹੈ ਕਿ ਜਦੋਂ ਅਸੀਂ ਜੁਐਲਰੀ ਬਾਏ ਕਰ ਰਹੇ ਹਾਂ ਨਾ, ਤੇ ਉਦੋਂ ਅਸੀਂ ਕੋਈ ਖਰਾ ਸੋਨਾ ਖਰੀਦੀਏ। ਸੋ ਉਹਦੀ ਜਿਹੜੇ ਖਰਾ ਹੋਣਾ ਜਾਂ ਉਹਦੀ ਜਿਹੜੀ ਕਹਿ ਸਕਦੇ ਆ ਕਿ ਤੁਸੀਂ ਕਸਟਮਰਸ ਨੂੰ ਕਿਵੇਂ ਸੈਟੀਸਫਾਈ ਕਰਾਉਂਦੇ ਹੋ ਕਿ ਇਹ ਜਿਹੜਾ ਸੋਨਾ ਜਿਹੜਾ ਤੁਸੀਂ ਸਾਡੇ ਕੋਲ ਬਾਏ ਕਰ ਰਹੇ ਹੋ, ਸੁੰਦਰ ਜੁਐਲਰਸ ਤੋਂ ਬਾਏ ਕਰ ਰਹੇ ਹੋ, ਅਗਰ ਤੁਸੀਂ ਕਿਤੇ ਹੋਰ ਜਾ ਕੇ ਉਹਨੂੰ ਵੇਚ ਰਹੇ ਹੋ ਤੇ ਉਹਦੀ ਓਨੀ ਹੀ ਅੱਛੀ ਵੈਲਿਊ ਪਏਗੀ, ਉਸ ਚੀਜ਼ ਤੇ ਤੁਸੀਂ ਕਿਵੇਂ ਸੈਟੀਸਫਾਈਡ ਕਰਾਉਂਦੇ ਹੋ ਕਸਟਮਰ ਨੂੰ?
ਅਗਰ ਮੈਂ ਇਨਵੈਸਟਮੈਂਟ ਦੀ ਗੱਲ ਕਰਾਂ ਚਾਹੇ ਪਰਸਨਲ ਯੂਜ਼ ਦੀ ਗੱਲ ਕਰਾਂ, ਅਗਰ ਮੈਂ ਇਨਵੈਸਟਮੈਂਟ ਦੀ ਗੱਲ ਕਰਾਂ ਤਾਂ ਹਮੇਸ਼ਾ ਚੌਵੀ ਕੈਰਟ ਗੋਲਡ ਕੋਇਨਸ ਅੰਦਰ ਇਨਵੈਸਟ ਕੀਤਾ ਜਾਂਦਾ ਹੈ। ਉਹਦੇ ਅੰਦਰ ਸਾਡੇ ਕੋਲੋਂ ਜੇ ਐਮ ਐਮ ਟੀ ਸੀ ਦੀ ਗੱਲ ਕਰੀਏ, ਉਹਦੇ ਕੋਇਨਸ ਮਿਲ ਜਾਣਗੇ ਜਿਹੜੇ ਨੌਂ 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 ਪੁਆਇੰਟ ਨੌਂ ਪਰਸੈਂਟ ਹੈ। ਈਵਨ ਮਾਰਕੀਟ ਦੇ ਅੰਦਰ ਨੌਂ ਨੌਂ ਪੰਜ ਪਿਓਰਟੀ ਦਾ ਗੋਲਡ ਮਿਲਦਾ ਹੈ, ਬਟ ਸਾਡੇ, ਮੈਂ ਆਪਣੀ ਪਰਸਨਲ ਗੱਲ ਕਰਾਂ, ਸਾਡਾ ਵੀ ਟ੍ਰਿਪਲ ਨਾਈਨ ਦੇ ਅਸੀਂ ਕੋਇਨ ਬਣਾਉਂਦੇ ਜਾਂ ਸੇਲ ਕਰਦੇ ਹਾਂ। ਹਰ ਕੋਇਨ ਦੇ ਉੱਪਰ, ਚਾਹੇ ਐਮ ਟੀ ਸੀ ਗੱਲ ਕਰੀਏ, ਸਾਡੇ ਆਪਣੀ ਗੱਲ ਕਰੀਏ, ਪ੍ਰੋਪਰ ਸਟੈਂਪਿੰਗ ਰਹਿੰਦੀ ਹੈ, ਪਿਓਰਟੀ ਦੀ ਆਥੈਂਟਿਸਿਟੀ ਸਟੈਂਪ ਰਹਿੰਦੀ ਹੈ, ਬਾਰ ਕੋਡਿੰਗ ਰਹਿੰਦੀ ਹੈ, ਜਿਹਦੇ ਤੁਸੀਂ ਸਕੈਨ ਕਰਕੇ ਤੁਸੀਂ ਦੇਖ ਸਕਦੇ ਹੋ ਵੀ ਗੋਲਡ ਕਦੋਂ ਬਣਿਆ ਹੈਗਾ। ਬਾਕੀ ਇਸ ਤੋਂ ਇਲਾਵਾ ਜੇ ਅਗਰ ਜੁਐਲਰੀ ਦੀ ਗੱਲ ਕਰੀਏ, ਸਾਡੀ ਜੁਐਲਰੀ ਹਮੇਸ਼ਾ ਸ਼ੁਰੂ ਤੋਂ ਹੀ ਹਾਲਮਾਰਕ ਤਾਂ ਰਹੀ ਰਹੀ ਹੈ। ਬਾਕੀ ਅੱਜ ਲੇਟੈਸਟ ਜਿਹੜਾ ਹੈਗਾ H U I D, hallmark with H U I D, hallmark unique identification number, ਜਿਹਦੇ ਅੰਦਰ ਛੇ digit alphanumeric digit number engrave ਕੀਤਾ ਜਾਂਦਾ ਹੈ ਤੇ ਉਹਦੇ ਤੁਸੀਂ ਸਕੈਨ ਕਰਕੇ ਕਿਸੇ ਟਾਈਮ ਵੀ ਤੁਸੀਂ ਉਹਦੀ ਆਥੈਂਟਿਸਿਟੀ ਚੈੱਕ ਕਰ ਸਕਦੇ ਹੋ, ਜਿਹਦੀ ਵਰਲਡ ਵਾਈਡ ਅਸੈਪਟੇਬਿਲਿਟੀ ਰਹਿੰਦੀ ਹੈ ਔਰ ਹੰਡਰਡ ਪਰਸੈਂਟ ਬਾਏ ਬੈਕ ਜਿਹੜੀ ਵਰਲਡ ਵਾਈਡ ਰਹਿੰਦੀ ਹੈ ਇਸ ਚੀਜ਼ਾਂ ਦੀ।
Okay, thank you, thank you so much. So ਬੜੀ ਇੰਪੋਰਟੈਂਟ ਗੱਲ ਨਿਕਲ ਕੇ ਆਂਦੀ ਹੈ ਕਿ ਅਗਰ ਤੁਸੀਂ ਇਸ ਟਾਈਮ ਦੇ ਉੱਪਰ ਗੋਲਡ ਵੇਚਣ ਦੀ ਸੋਚ ਰਹੇ ਹੋ ਤੇ ਉਹਨੂੰ ਨਾ ਸੋਚੋ, ਕਿਉਂਕਿ ਇਹਦੀ ਜਿਹੜੀ ਹਾਈਕਨੈਸ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਵੱਧਦੀ ਹੀ ਜਾਏਗੀ। ਸੋ ਤੁਸੀਂ ਗੋਲਡ ਖਰੀਦ ਸਕਦੇ ਹੋ ਜਿੰਨਾ ਤੁਹਾਨੂੰ ਪ੍ਰੋਫਿਟ ਹੀ ਹੋਏਗਾ। ਸੋ ਅ, ਕਹਿੰਦੇ ਵੀ ਆ ਕਿ ਗੋਲਡ ਜਿਹੜਾ ਹੈ ਉਹ ਇੱਕ ਤਰ੍ਹਾਂ ਦੀ ਵਿੰਟੇਜ ਚੀਜ਼ ਹੈ, ਜਿਹੜੀ ਕਿ ਹਮੇਸ਼ਾ ਉਹਦੇ ਜਿਹੜੇ ਪ੍ਰਾਈਸ ਨੇ ਜਾਂ ਉਹਦੀ ਵੈਲਿਊ ਹਮੇਸ਼ਾ ਹਾਈ ਕੀ ਜਾਂਦੀ ਹੈ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਸ ਸਾਰੇ ਐਪੀਸੋਡ ਦੇ ਵਿੱਚ, ਇਸ ਸਾਰੇ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਕੁਛ ਨਾ ਕੁਛ ਜ਼ਰੂਰ ਫਰੂਟਫੁਲ ਨਿਕਲ ਕੇ ਤੁਹਾਨੂੰ ਸਾਹਮਣੇ ਆਇਆ ਹੋਵੇਗਾ ਔਰ ਤੁਹਾਨੂੰ ਪਸੰਦ ਵੀ ਆਇਆ ਹੋਵੇਗਾ। ਅਗਲੀ ਵਾਰੀ ਫਿਰ ਤੋਂ ਅਸੀਂ ਖੁਰਾਨਾ ਜੀ ਦੇ ਨਾਲ ਕੁਝ ਖਾਸ ਗੱਲਾਂ ਬਾਤਾਂ ਕਰਾਂਗੇ ਤੇ ਕੈਮਰਾ ਪਰਸਨ ਸ਼ੇਰ ਸਿੰਘ ਦੇ ਨਾਲ ਰਾਮਪ੍ਰੀਤ ਕੌਰ, PTC News, ਚੰਡੀਗੜ੍ਹ।